ਹਾਂਜੀ।
ਆ ਬੱਲੇ ਬਾਜ, ਨਵਾਂ ਰਲਾ ਲਿਆ ਮੁੰਡਾ ਬਾਜ। ਇੱਕ ਪਹਿਲਾਂ ਤੇਰੇ ਪਿੰਡ ਦਾ ਅਸੀਂ ਰਲਾਇਆ ਸੀ, ਉਹਨੇ ਕੁੜੀ ਹੋਣੇ ਸਾਡੀ ਮੰਨੀ ਨਹੀਂ, ਪਲੇਅਰ ਤੇ ਨੇ ਬੜਾ ਤਕੜਾ ਬਣ ਜਾਣਾ ਸੀ, ਪਰ ਇੱਧਰ ਦੀਆਂ ਕੰਨਾਂ 'ਚ ਗੱਲਾਂ ਪਾਉਂਦਾ ਤੇ ਇੱਧਰ ਦੀ ਕੱਢ ਦਿੰਦਾ ਸੀ। ਕੁੜੀ ਹਵਾ ਬੜਾ ਵਧੀਆ ਸੀ, ਪਰ ਉਹਨੇ ਮੰਨੀ ਨਹੀਂ ਸਾਡੀ। ਕਿੱਥੇ ਹੁੰਦਾ ਉਹ?
ਇਹ ਨਹੀਂ ਹੁੰਦਾ ਭਲਵਾਨ ਜੀ।
ਪਿੰਡ ਹੀ ਵਾਰਾ ਹੀ ਤੁਰਿਆ ਫਿਰਦਾ ਹੁਣ,
ਹਾਂਜੀ। ਨਹੀਂ, ਵਾਰਾ ਹੀ ਵਾਰਾ ਹੀ।
ਵਾਰਾ ਹੀ ਹੈ ਕਿ ਹੋਰ। ਮਾਮਾ ਕੇ ਐਡਾ ਕੱਦ ਲੈ ਕੇ ਕੰਜਰ, ਮਿਹਨਤ ਹੀ ਲਾਈ ਬਾਂਦਰ ਨੇ, ਬੜਾ ਮੱਥਾ ਮਾਰਿਆ। ਮੈਂ ਮਿਹਨਤ ਕਰ ਲਾ, ਮਿਹਨਤ ਕਰ ਲਾ, ਮਿਹਨਤ ਕਰਿਆ ਕਰ, ਪਲੇਅਰ ਬਣ ਜਾਣਾ ਹੀ ਤੂੰ, ਤੈਨੂੰ ਮੈਂ ਦੱਸਤਾ ਹੀ। ਠੀਕ ਹੈ?
ਠੀਕ ਹੈ।
ਤੇਰੀ ਬਾਡੀ ਹੈ ਨਾ ਜਿਹੜੀ ਪੂਰੀ ਵਧੀਆ, ਤਿੱਖਾ ਵਾ ਤੂੰ, ਤਿੱਖਾ।
ਹਾਂਜੀ।
ਗੱਲ ਹੁੰਦੀ ਮੌਕੇ ਦੀ।
ਹਾਂਜੀ ਭਲਵਾਨ ਜੀ।
ਹੁਣ ਜਿਹੜੀ ਜਗ੍ਹਾ ਤੇ ਤੂੰ ਆ ਨਾ, ਇੱਥੇ ਇੱਥੇ ਤੈਨੂੰ ਚਾਹੀਦਾ ਮੌਕਾ।
ਹਾਂਜੀ। ਹਾਂਜੀ।
ਮੌਕਾ ਮੌਕਾ ਨਹੀਂ ਮਿਲਣਾ
ਆ ਲੈ ਪੁੱਤ,
ਠੀਕ ਹੈ ਜੀ।
ਜਿੰਨਾ ਚਿਰ ਕੋਈ ਪਛਾਣੂਗਾ ਨਾ ਨਾ ਤੈਨੂੰ
ਆ ਲੈ ਓਏ।
ਹਾਂਜੀ।
ਵੀ ਤੂੰ ਕੀ ਕੁਆਲਿਟੀ ਹੈ ਕੀ ਨਹੀਂ, ਉਹ ਉਹਨਾਂ ਚਿਰ ਤੂੰ ਉੱਥੇ ਰਹਿ- ਥੱਲੇ ਜਿੱਦਾਂ ਜਿੱਦਾਂ ਤੂੰ ਆ ਨਾ, ਤੇਰੇ ਵਰਗੇ ਮੁੰਡੇ ਬੜੇ ਆ ਤਿੱਖੇ ਤਿੱਖੇ ਬੜੇ ਬਣਨ ਵਾਲੇ, ਪਰ ਉਹਨਾਂ ਨੂੰ ਮੌਕਾ ਨਹੀਂ ਦਿੰਦਾ ਕੋਈ, ਅੱਗੇ ਨਹੀਂ ਲੈ ਕੇ ਆਉਂਦਾ ਕੋਈ।
ਹਾਂਜੀ। ਹੂੰ ਹੂੰ। ਹਾਂਜੀ। ਹੂੰ ਹੂੰ।
ਤੈਨੂੰ ਮੌਕਾ ਮਿਲ ਗਿਆ ਤੈਨੂੰ।
ਆਹ ਚੀਜ਼ ਆ, ਤੈਨੂੰ ਜੇ ਮੌਕਾ ਮਿਲਿਆ ਨਾ, ਇਹਨੂੰ ਸਾਂਭੀ ਹੁਣ, ਠੀਕ ਹੈ?
ਹਾਂਜੀ। ਠੀਕ ਹੈ।
ਹੂੰ।